ਇੱਕ ਵਾਰ ਇੱਕ ਬਜ਼ੁਰਗ ਜੋ ਕਾਫੀ ਬੁੱਢਾ ਸੀ ਤੇ ਉਸ ਦੀ ਕਮਰ ਵੀ ਝੁਕੀ ਹੋਈ ਸੀ, ਉਸ ਕੋਲ ਤਿੰਨ ਥੈਲੇ ਸਨ। ਉਹ ਰਸਤੇ ਵਿੱਚ ਪੈਦਲ ਜਾ ਰਿਹਾ ਸੀ। ਬੁੱਢਾ ਹੋਣ ਕਰਕੇ ਉਸ ਤੋਂ ਤੁਰਿਆ ਨਹੀਂ ਸੀ ਜਾ ਰਿਹਾ। ਉਹ ਰਾਹ ਜਾਂਦੇ ਇੱਕ ਆਦਮੀ ਨੂੰ ਕਹਿੰਦਾ ਹੈ ਕਿ ਜੇ ਤੂੰ ਮੇਰੀ ਮਦਦ ਕਰ ਦੇਵੇਂ ਤਾਂ ਮੈਂ ਇਸ ਦੇ ਬਦਲੇ ਤੈਨੂੰ ਤਿੰਨ ਸਿੱਕੇ ਸੋਨੇ ਦੇ ਦਿਆਂਗਾ। ਉਹ ਆਦਮੀ ਮੰਨ ਜਾਂਦਾ ਹੈ ਤੇ ਪੁੱਛਦਾ ਹੈ ਕਿ ਮੈਨੂੰ ਕਰਨਾ ਕੀ ਪਵੇਗਾ? ਤਾਂ ਉਹ ਬੁੱਢਾ ਕਹਿੰਦਾ ਹੈ ਕਿ ਤੂੰ ਮੇਰਾ ਇੱਕ ਥੈਲਾ ਲੈ ਤੇ ਮੈਂ ਅਗਲੇ ਪਿੰਡ ਜਾਣਾ ਹੈ, ਮੈਥੋਂ ਇਹ ਭਾਰ ਨਹੀਂ ਚੁੱਕਿਆ ਜਾ ਰਿਹਾ। ਉਹ ਆਦਮੀ ਮੰਨ ਜਾਂਦਾ ਹੈ ਤੇ ਉਹ ਬੁੱਢਾ ਆਪਣਾ ਸਭ ਤੋਂ ਭਾਰੀ ਥੈਲਾ ਉਸ ਨੂੰ ਦੇ ਦਿੰਦਾ ਹੈ ਤੇ ਉਹ ਚੱਲਣ ਲੱਗਦੇ ਹਨ। ਕੁਝ ਦੂਰ ਚੱਲਣ ਤੋਂ ਬਾਅਦ ਉਹਨਾਂ ਨੇ ਇੱਕ ਨਦੀ ਪਾਰ ਕਰਨੀ ਸੀ। ਬੁੱਢੇ ਨੇ ਆਪਣਾ ਦੂਜਾ ਥੈਲਾ ਵੀ ਉਸ ਨੂੰ ਫੜਾ ਦਿੱਤਾ ਤੇ ਕਿਹਾ ਕਿ ਮੈਥੋਂ ਇੰਨਾ ਭਾਰ ਲੈ ਕੇ ਨਦੀ ਪਾਰ ਨਹੀਂ ਹੋਣੀ। ਉਸ ਆਦਮੀ ਨੇ ਥੈਲਾ ਤਾਂ ਲੈ ਲਿਆ ਤੇ ਪੁੱਛਿਆ, ਬਾਬਾ, ਇਹਨਾਂ ਥੈਲਿਆਂ ਵਿੱਚ ਹੈ ਕੀ ਜੋ ਤੁਸੀਂ ਇਹਨਾਂ ਨੂੰ ਚੁੱਕਿਆ ਹੋਇਆ ਹੈ? ਤਾਂ ਬੁੱਢੇ ਆਦਮੀ ਨੇ ਕਿਹਾ, ਜੋ ਥੈਲਾ ਸਭ ਤੋਂ ਭਾਰੀ ਸੀ ਜੋ ਮੈਂ ਤੈਨੂੰ ਪਹਿਲਾਂ ਦਿੱਤਾ, ਉਸ ਵਿੱਚ ਤਾਂਬੇ ਦੇ ਸਿੱਕੇ ਨੇ। ਜੋ ਥੈਲਾ ਮੈਂ ਹੁਣ ਤੈਨੂੰ ਦਿੱਤਾ ਹੈ, ਉਸ ਵਿੱਚ ਚਾਂਦੀ ਦੇ ਸਿੱਕੇ ਨੇ ਤੇ ਜੋ ਥੈਲਾ ਮੈਂ ਚੁੱਕਿਆ ਹੋਇਆ ਹੈ, ਉਸ ਵਿੱਚ ਸੋਨੇ ਦੇ ਸਿੱਕੇ ਨੇ। ਬੁੱਢਾ ਉਸ ਆਦਮੀ ਨੂੰ ਬਹੁਤ ਧਿਆਨ ਨਾਲ ਦੇਖ ਰਿਹਾ ਸੀ। ਉਸ ਆਦਮੀ ਨੇ ਕਿਹਾ, ਬਾਬਾ, ਮੈਂ ਅੱਜ ਤੱਕ ਕੋਈ ਬੇਈਮਾਨੀ ਨਹੀਂ ਕੀਤੀ, ਮੈਂ ਇਮਾਨਦਾਰ ਹਾਂ, ਤੁਸੀਂ ਮੇਰੇ ਤੇ ਯਕੀਨ ਕਰ ਸਕਦੇ ਹੋ। ਦੋਵੇਂ ਚੱਲਦੇ ਚੱਲਦੇ ਇੱਕ ਪਹਾੜ ਕੋਲ ਪਹੁੰਚੇ। ਬੁੱਢੇ ਨੇ ਕਿਹਾ, ਮੇਰੀ ਮੰਜ਼ਿਲ ਉਸ ਪਹਾੜ ਤੋਂ ਪਾਰ ਹੈ, ਆਪਾਂ ਨੂੰ ਇਹ ਪਹਾੜ ਪਾਰ ਕਰਨਾ ਪਵੇਗਾ। ਤੂੰ ਮੈਥੋਂ ਇਹ ਥੈਲਾ ਵੀ ਲੈ ਲੈ ਤੇ ਫਿਰ ਮੈਂ ਆਸਾਨੀ ਨਾਲ ਇਸ ਪਹਾੜ ਤੇ ਚੜ੍ਹ ਜਾਵਾਂਗਾ। ਆਦਮੀ ਜਵਾਨ ਸੀ ਜੋ ਕਾਹਲੀ-ਕਾਹਲੀ ਪਹਾੜ ਤੇ ਚੜ੍ਹ ਰਿਹਾ ਸੀ, ਪਰ ਬੁੱਢਾ ਹੌਲੀ-ਹੌਲੀ ਉਸ ਦੇ ਪਿੱਛੇ ਜਾ ਰਿਹਾ ਸੀ। ਬੁੱਢੇ ਨੇ ਕਿਹਾ, ਤੂੰ ਅੱਗੇ-ਅੱਗੇ ਆਪਣੀ ਰਫ਼ਤਾਰ ਨਾਲ ਚੱਲ, ਮੈਂ ਪਿੱਛੇ ਆ ਜਾਵਾਂਗਾ। ਤੂੰ ਪਹਾੜ ਪਾਰ ਕਰਕੇ ਮੇਰਾ ਇੰਤਜ਼ਾਰ ਕਰੀਂ, ਮੈਂ ਤੈਨੂੰ ਉੱਥੇ ਹੀ ਮਿਲਾਂਗਾ। ਆਦਮੀ ਅੱਗੇ ਚੱਲਣ ਲੱਗਾ। ਕੁਝ ਦੂਰ ਜਾ ਕੇ ਉਸਦੇ ਮਨ ਵਿੱਚ ਆਇਆ ਕਿ ਜੇਕਰ ਮੈਂ ਇਸ ਬੁੱਢੇ ਦੀ ਗੱਲ ਮੰਨ ਲਈ ਤਾਂ ਮੈਨੂੰ ਸਿਰਫ ਤਿੰਨ ਸਿੱਕੇ ਮਿਲਣਗੇ ਤੇ ਜੇ ਮੈਂ ਸਾਰੇ ਥੈਲੇ ਲੈ ਕੇ ਦੌੜ ਜਾਵਾਂ ਤਾਂ ਸਾਰਾ ਧਨ ਮੇਰਾ ਹੋ ਜਾਵੇਗਾ। ਇਹ ਸੋਚ ਕੇ ਉਹ ਉੱਥੋਂ ਆਪਣੇ ਘਰ ਵੱਲ ਹੀ ਦੌੜ ਜਾਂਦਾ ਹੈ ਤੇ ਜਾ ਕੇ ਜਦੋਂ ਥੈਲੇ ਖੋਲ੍ਹ ਕੇ ਦੇਖਦਾ ਹੈ ਤਾਂ ਉਹਨਾਂ ਵਿੱਚੋਂ ਪੱਥਰ ਅਤੇ ਵੱਟੇ ਨਿਕਲਦੇ ਨੇ ਤੇ ਇੱਕ ਪਰਚੀ ਵੀ ਨਿਕਲਦੀ ਹੈ, ਜਿਸ ਤੇ ਲਿਖਿਆ ਸੀ ਕਿ ਜੇ ਤੂੰ ਅੱਜ ਇਹ ਗਲਤੀ ਨਾ ਕਰਦਾ ਤਾਂ ਮੈਂ ਤੈਨੂੰ ਇਸ ਨਗਰ ਦਾ ਰਾਜਾ ਬਣਾ ਦੇਣਾ ਸੀ। ਤਾਂ ਮੈਂ ਤੈਨੂੰ ਇਸ ਨਗਰ ਦਾ ਰਾਜਾ ਬਣਾ ਦੇਣਾ ਸੀ। ਮੈਂ ਤਾਂ ਇੱਥੋਂ ਦਾ ਰਾਜਾ ਹਾਂ ਜੋ ਆਪਣੇ ਲਈ ਉੱਤਰਾਧਿਕਾਰੀ ਖੋਜ ਰਿਹਾ ਸੀ। ਤੂੰ ਅੱਜ ਲਾਲਚ ਵਿੱਚ ਆ ਕੇ ਬਹੁਤ ਵੱਡਾ ਮੌਕਾ ਆਪਣੇ ਹੱਥੋਂ ਗਵਾ ਲਿਆ। ਜੇ ਤੁਸੀਂ ਹਰ ਕੰਮ ਨੂੰ ਇਮਾਨਦਾਰੀ ਨਾਲ ਕਰਦੇ ਹੋ ਤਾਂ ਤੁਹਾਨੂੰ ਉਸ ਦਾ ਚੰਗਾ ਫਲ ਜ਼ਰੂਰ ਮਿਲੇਗਾ।